ਉਤੋਂ ਸਾਨੂੰ ਤਲਾਵਲੀ ਇਤਲਾਹ ਲੱਗ ਕੇ ਅਸੀਂ ਉਹ ਜਗ੍ਹਾ ਤੇ ਗਏ ਐਫਆਈਆ ਦਰਜ ਕੀਤੀ ਐਫਆਈਆ ਨੰਬਰ 75 ਅੰਡਰ ਸੈਕਸ਼ਨ 25 ਜਰਜਾ 98 ਜਿਹਦੇ ਵਿੱਚ ਅਸੀਂ 478 ਜਿਹੜੇ ਨੇ ਅ ਰੌਂਦ ਜਿਹੜੇ ਨੇ ਜਿੰਦਾ ਕਾਰਤੂਸ ਜਿਹੜੇ ਨੇ ਉਹ ਗਰਾਉਂਡ ਕੀਤੇ ਨੇ ਇਹ ਸਾਨੂੰ ਇੱਕ ਅਬੰਡਨਡ ਪਲੇਸ ਦੇ ਉੱਤੇੋਂ ਸਾਡੀ ਇਨਫੋਰਮੇਸ਼ਨ ਸੀ ਤੇ ਉਹਨਾਂ ਨੇ ਸਾਨੂੰ ਉਤੋਂ ਸਾਨੂੰ ਤਲਾਵਲੀ ਇਤਲਾਹ ਲੱਗ ਕੇ ਅਸੀਂ ਉਹ ਜਗ੍ਹਾ ਤੇ ਗਏ ਤੇ ਸਾਨੂੰ ਜਿਹੜੇ ਹੈਗੇ ਨੇ ਉਹ 478 ੜੇ ਰੌਂਦ ਨੇ ਉਹ ਮਿਲੇ ਮ ਖਾਸ ਮੁਖਬਰੀ ਦੀ ਪਲਾਹ ਇਹ ਮੁਖਵਰੀ ਤੇ ਬਲੇ ਸਾਨੂੰ ਜਿਹੜਾ ਕਲਾਮ ਫੇਜੀ ਕਿ ਕਿਸ ਕੁਆਲਿਟੀ ਦੇ ਨੇ ਲੱਗਿਆ ਜੀ ਪਤਾ じゃ ਕਿਸ ਵੈਪਨ ਦੇ ਨੇ ਜਾਂ ਬੇਸਿਕਲੀ F59 ਹੈਗਾ ਬਾਕੀ ਇਹਨਾਂ ਨੂੰ ਅਸੀਂ ਜਿਹੜਾ ਹੈਗਾ ਲੈਬ ਦੇ ਵਿੱਚ ਜਿੱਤੇ ਪੇਚ ਕੇ ਕੋਈ ਕਲੀਅਰ ਕਰਾਂਗੇ ਵੀ ਇਹ ਮਸ਼ੀਨ ਗਨ ਦੇ ਨੇ ਕਿ ਇਹ ਜਿਹੜੇ ਨੇ ਸਾਲਟ ਦੇ ਦੇ ਕਿਸ ਹਾਲਤ ਚ ਮਿਲੇ ਨੇ ਜੀ ਇਹ ਜਿਵੇਂ ਥੋੜੇ ਜੇ ਮਤਲਬ ਮਿੱਟੀ ਲੱਗੀ ਹੋਈ ਸੀ ਇਹਨਾਂ ਨੂੰ ਬੋਰੀ ਦੇ ਵਿੱਚ ਬੰਨਸੀ ਤਕਰੀਬਨ ਇਹ ਇਹਨਾਂ ਦਾ weight ਵੀ ਕਾਫੀ ਹੈਗਾ ਆ ਤਕਰੀਬਨ ਪੌਣੇ 500 ਦੇ ਨੇੜੇ ਜਿਹੜੇ ਹੈਗੇ ਨੇ 500 ਦੇ ਨੇੜੇ 478 ਮਿੰਨਰ ਘਬਰ ਹੋਏ ਨੇ ਜਿਨ੍ਹਾਂ ਦਾ weight ਵੀ ਕੜਤੋ-ਕੜਤ 6-7 ਕਿਲੋ ਜਿਹੜਾ ਹੈਗਾ ਵੀ ਥੱਲੇ ਦੱਬੇ ਹੋਈ ਸੀ ਸਰ ਕਿਸ ਤਰ੍ਹਾਂ ਦੀ ਜਾਂਚ ਕਿਵੇਂ ਬੜੀ ਜਾ ਰਹੀ ਹੈ ਕਿਤੋਂ ਲੁੱਟੇ ਹੋਏ ਸੀ ਜਾਂ ਕਿੱਥੇ ਕਿਸ ਤੋਂ ਹਾਂ ਦੇਖੋ ਆ ਵੀ ਅਜੇ ਵੀ ਅੰਵੈਸਟਿਗੇਟਿੰਗ ਦਾ ਥਿੰਗਸ ਤੇ ਵੀ ਜਿੱਥੋਂ ਇਹ ਕਿਉਂਕਿ ਐਕਚੁਅਲੀ ਜਸ ਬੰਦੇ ਨੇ ਕਿਉਂ ਸਾਡੇ ਮੁਖਵਰੇ ਇਤਲਾਹ ਕੀਤੀ ਉਥੋਂ ਸਾਨੂੰ ਪਤਾ ਲੱਗਿਆ ਕਿ ਕੋਈ ਬੱਕਰੀਆਂ ਚਾਰਨ ਵਾਲਾ ਸੀ ਬੱਕਰੀਆਂ ਚਾਰਨ ਵਾਲੇ ਨੇ ਜਿਹੜਾ ਹੈਗਾ ਉਥੇ ਡੈਟेक्ट ਕੀਤਾ ਉਹ ਫਿਰ ਉਹਨੂੰ ਲੈ ਉਹ ਚੱਕ ਕੇ ਲੈ ਗਿਆ ਫਿਰ ਉਹਨਾਂ ਨੇ ਉਹ ਜਗ੍ਹਾ ਤੇ ਦੁਬਾਰਾ ਫਿਰ ਉੱਥੇ ਤਾਂਤੇ ਤੇ ਅਸੀਂ ਇਨਵੈਸਟਿਗੇਟ ਕਰ ਰਹੇ ਹਾਂ ਜੋ ਇਹਨੂੰ ਲੈਬ ਵੀ ਭਜਾਂਗੇ ਕਿਹੜੇ ਸ ਹੈਗੇ ਨੇ ਕਿੱਥੋਂ ਦੇ ਨੇ ਕਿੱਥੋਂ ਇਹ ਆਏ ਕੰਡੀਸ਼ਨ ਕੰਡੀਸ਼ਨ ਕਿਸ ਤਰ੍ਹਾਂ ਦੀ ਹੈ ਕੰਡੀਸ਼ਨ ਇਹਨਾਂ ਦੀ ਹੈ ਵੀ ਜਿਵੇਂ ਕੋਈ ਚੀਜ਼ ਆਪਾਂ ਦਬਾ ਦਿੰਦੇ ਆ ਕਾਫੀ ਟਾਈਮ ਤੋਂ ਲੰਬੇ ਸਮੇਂ ਤੋਂ ਦਬਾਏ ਹੋਏ ਸੀ ਉਹ ਉਸ ਸਰ ਮੈਕਸਿਮਮ ਕੋਟੀ ਜੇਲ ਬਿਲਕੁਲ ਨਾਲ ਆ ਫਿਲਹਾਲ ਬੰਦ ਲਿਖੀ ਉਸ ਜੇਲ ਨਾਲ ਵੀ ਸੰਬੰਧ ਹੋ ਸਕਦਾ ਸਰ ਨਹੀਂ ਫਿਲਹਾਲ పార్ਟ ਆਫ ਦ ਇਨਵੈਸਟੀਗੇਸ਼ਨ ਆ ਇਹ ਸਾਨੂੰ ਜਿਹੜਾ ਹੈਗਾ ਉਹ ਜੇਲ ਵਾਲੇ ਪਾਸੋਂ ਤਾਂ ਨਹੀਂ ਮਿਲੇ ਸਾਨੂੰ ਦੂਜੀ ਸਾਈਡ ਤੋਂ ਮਿਲੇ ਨੇ ਆ ਬੰਨੜ ਪਲੇਸ ਤੋਂ ਮਿਲੇ ਨੇ ਜਿੱਥੇ ਖਾਲੀ ਜਗ੍ਹਾ ਬਹੁਤਲੀ ਬ੍ਰਾਡ ਸੀ ਬੈਕ ਸਾਈਡ ਹਨ ਜੇਲ ਦੀ ਸਪਨਾ ਜੀ ਹਰਲੇ ਬਸ ਜੀ ਕੀ ਕਰਦੇ ਕੀ ਕਰਦੇ ਹੁਣ ਇਸ ਬੰਦੇ ਅਜੀ ਪਰਚਾ ਦਰਜ ਕਰਤਾ ਜੀ ਇਸੇ ਆਪਣਾ ਬਲਵੰਦਰ ਸਿੰਘ ਅਜੇ ਆਈਓ ਨੇ ਅਨੂ